ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਅੱਜ ਵੱਟਾਂਗੇ ਆਪਾਂ ਆਟੇ ਦੀਆਂ ਸੇਵੀਆਂ ਬਿਨਾ ਮਸ਼ੀਨ ਤੋਂ, ਬਿਨਾ ਆਪਾਂ ਬੋਤਲ ਤੋਂ। ਤਿੰਨ ਚਾਰ ਕਲਰਾਂ ਦੀਆਂ ਆਪਾਂ ਆਟੇ ਦੀਆਂ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਨਵੇਂ ਜਿਹੇ ਤਰੀਕੇ ਨਾਲ ਆਪਾਂ ਸੇਵੀਆਂ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸੇਵੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਟੇ ਦੀਆਂ ਸੇਵੀਆਂ ਵੱਟਣ ਵਾਸਤੇ ਆਪਾਂ ਕਣਕ ਦਾ ਆਟਾ ਲੈ ਲਿਆ ਸੀਗਾ ਤੇ ਆਟੇ ਨੂੰ ਆਪਾਂ ਛਾਣ ਲਿਆ ਗਾ। ਹੁਣ ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਪਾ ਦਾਂਗੇ ਦੇਸੀ ਘਿਓ ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਆਟੇ ਦੇ ਵਿੱਚ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ ਤੇ ਆਟਾ ਆਪਾਂ ਸਖਤ ਗੁੰਨਣਾ ਗਾ। ਨਾਰਮਲ ਜਿਵੇਂ ਢਿੱਲਾ ਜਿਹਾ ਆਟਾ ਹੋ ਜਾਂਦਾ ਉਵੇਂ ਨਹੀਂ ਗੁੰਨਣਾ, ਚੰਗਾ ਸਖਤ ਆਟਾ ਹੋਵੇ ਨਾ ਤੇ ਫੇਰ ਹੀ ਜਿਹੜੀਆਂ ਆਟੇ ਦੀਆਂ ਸੇਵੀਆਂ ਵਧੀਆ ਬਣਦੀਆਂ ਗਾ। ਕਈ ਵਾਰ ਐਂ ਹੁੰਦਾ ਨਾ, ਇੱਕੇ ਵਾਰ ਆਪਾਂ ਪਾਣੀ ਪਾ ਦਈਏ ਆਟੇ 'ਚ ਤੇ ਫਿਰ ਆਟਾ ਢਿੱਲਾ ਹੋ ਜਾਂਦਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ ਤੇ ਆਟਾ ਸੌਖਾ ਗੁੰਨਿਆ ਜਾਂਦਾ ਗਾ। ਹਾਂਜੀ, ਆਟੇ ਨੂੰ ਆਪਾਂ ਗੁੰਨ ਲਿਆ ਤੇ ਹੁਣ ਆਪਾਂ ਤਿੰਨ ਚਾਰ ਭਾਗਾਂ 'ਚ ਆਟੇ ਨੂੰ ਵੰਡ ਲਾਂਗੇ ਤੇ ਇਸ ਤਰ੍ਹਾਂ ਆਪਾਂ ਕਰਦੇ ਦੇ ਨਾਲ ਕੱਟ ਲਾਂਗੇ ਪੀਸ। ਜਿੰਨੇ ਕਲਰ ਦੀਆਂ ਆਪਾਂ ਸੇਵੀਆਂ ਵੱਟਣੀਆਂ ਓਨੇ ਕਲਰ ਦੇ ਆਪਾਂ ਹੁਣ ਇਹ ਪੀਸ ਇਸ ਤਰ੍ਹਾਂ ਆਪਾਂ ਕੱਟ। ਆਟੇ ਨੂੰ ਆਪਾਂ ਇੱਧਰ ਹੁਣ ਪਲੇਟ ਦੇ ਵਿੱਚ ਰੱਖ ਲਿਆ ਤੇ ਇੱਕ ਪੀਸ ਆਪਣੇ ਕੋਲੇ ਹੈਗਾ ਆਟੇ ਦਾ। ਹਾਂਜੀ, ਹੁਣ ਆਪਾਂ ਪਾਵਾਂਗੇ ਫੂਡ ਕਲਰ ਥੋੜ੍ਹਾ ਜਿਹਾ, ਚੁਟਕੀ ਭਰ ਆਪਾਂ ਫੂਡ ਕਲਰ ਪਾਤਾ ਤੇ ਹੁਣ ਆਪਾਂ ਇੱਕ ਛਿੱਟਾ ਹੁਣ ਪਾਣੀ ਦਾ ਪਾ ਦਾਂਗੇ। ਇਹ ਹੈਗਾ ਕਲਰ ਪੀਲਾ ਹੈਗਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਹੁਣ ਮਸਲ ਲਾਂਗੇ ਆਟੇ ਨੂੰ ਕਿ ਜਿਹੜਾ ਇਹ ਕਲਰ ਆ ਆਟੇ ਦੇ ਉੱਪਰ ਵਧੀਆ ਚੜ੍ਹ ਜੇ। ਹਾਂਜੀ, ਆਟੇ ਨੂੰ ਆਪਾਂ ਹੁਣ ਰੈੱਡ ਕਲਰ ਵੀ ਕਰ ਲਿਆ ਗਾ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਚਾਰ ਕਲਰ ਬਣ ਗਏ ਆ ਜੀ। ਹੁਣ ਆਪਾਂ ਵੱਟਾਂਗੇ ਆਟੇ ਦੀਆਂ ਸੇਵੀਆਂ ਤੇ ਹੁਣ ਆਪਾਂ ਪੀਲਾ ਕਲਰ ਜਿਹੜਾ ਹੈਗਾ ਆਟਾ ਤੇ ਉਹ ਆਪਾਂ ਲੈ ਲਾਂਗੇ ਤੇ ਵੱਡਾ ਸਾਰਾ ਆਪਾਂ ਇੱਕ ਪੇੜਾ ਬਣਾ ਲਾਂਗੇ ਤੇ ਆਟੇ ਨੂੰ ਹੁਣ ਆਪਾਂ ਦੂਸਰੇ ਨੂੰ ਢੱਕ ਦਾਂਗੇ। ਹਾਂਜੀ, ਹੁਣ ਆਪਾਂ ਪੇੜਾ ਬਣਾ ਲਿਆ ਗਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਲਾਂਗੇ ਘਿਓ ਪਰਾਤ ਦੇ ਉੱਪਰ। ਆਪਾਂ ਪਰਾਤ ਲੈਤੀ ਹੈ ਕਿਉਂਕਿ ਆਪਾਂ ਇੱਕ ਨਾ ਰੋਟੀ ਵੱਡੀ ਸਾਰੀ ਵੇਲਣੀ ਹੈਗੀ ਆ, ਕਿਉਂਕਿ ਚਕਲਾ ਛੋਟਾ ਹੁੰਦਾ ਉਹ ਰੋਟੀ ਦੇ ਹਿਸਾਬ ਨਾਲ ਹੀ ਹੁੰਦਾ ਤੇ ਆਪਾਂ ਹੁਣ ਰੋਟੀ ਵੱਡੀ ਵੇਲਣੀ ਆ ਤੇ ਆਪਾਂ ਇਸ ਕਰਕੇ ਹੁਣ ਪਰਾਤ ਲੈ ਲਈ ਆ ਤੇ ਪਰਾਤ ਦੇ ਉੱਪਰ ਆਪਾਂ ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਵੀ ਲਾ ਲਾਂਗੇ ਤੇ ਹੁਣ ਆਪਾਂ ਇੱਕ ਵੱਡੀ ਸਾਰੀ ਰੋਟੀ ਵੇਲ ਲਾਂਗੇ ਤੇ ਰੋਟੀ ਆਪਾਂ ਪਤਲੀ ਵੇਲ ਲਾਂਗੇ, ਮੋਟੀ ਰੋਟੀ ਨਹੀਂ ਵੇਲਣੀ ਗੀ, ਪਤਲੀ ਰੋਟੀ ਵੇਲਾਂਗੇ। ਆਪਣੀਆਂ ਸੇਵੀਆਂ ਵੀ ਵਧੀਆ ਬਣਨਗੀਆਂ। ਬਹੁਤ ਸੌਖਾ ਤਰੀਕਾ ਸੇਵੀਆਂ ਵੱਟਣ ਦਾ। ਘਰ ਦੀਆਂ ਸੇਵੀਆਂ ਜੇਕਰ ਆਪਾਂ ਬਣਾ ਕੇ ਖਾਣੀਆਂ ਹੋਣ ਤਾਂ ਆਪਾਂ ਇਸ ਤਰ੍ਹਾਂ ਥੋੜ੍ਹੀਆਂ ਜਿਹੀਆਂ ਵੱਟ ਲਓ ਸੇਵੀਆਂ ਤੇ ਘਰ ਵਿੱਚ ਬਣਾ ਲਓ।
ਹਾਂਜੀ, ਆਪਾਂ ਵੱਡੀ ਰੋਟੀ ਵੇਲ ਲਈ ਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਾਂ ਰੋਟੀ ਵੇਲ ਲਈ ਆ ਤੇ ਪਤਲੀ ਰੋਟੀ ਵੇਲੀ ਹੈਗੀ ਆ। ਹੁਣ ਆਪਾਂ ਥੋੜਾ ਜਿਹਾ ਨਾ ਇਸ ਤਰ੍ਹਾਂ ਸੁੱਕਾ ਆਟਾ ਲਾ ਦਾਂਗੇ, ਉੱਪਰ ਵੀ ਆਪਾਂ ਥੋੜਾ ਜਿਹਾ ਲਾਵਾਂਗੇ। ਹੁਣ ਆਪਾਂ ਇੱਕ ਲੈ ਲਈ ਆ ਕਰਦ, ਕਰਦ ਦੇ ਨਾਲ ਆਪਾਂ ਇਸ ਤਰ੍ਹਾਂ ਪਹਿਲਾਂ ਇੱਕ ਵਾਰੀ ਕੰਨੀ ਹਟਾ ਦਾਂਗੇ, ਇਹਨੂੰ ਰੱਖ ਦਾਂਗੇ ਆਪਾਂ ਸਾਈਡ ਤੇ। ਹੁਣ ਆਪਾਂ ਪਤਲੀਆਂ ਪਤਲੇ ਪੀਸ ਕੱਟਣੇ ਆ, ਤੁਹਾਨੂੰ ਦਿਖਾਉਣੀ ਆ ਮੈਂ ਚੱਕ ਕੇ ਆਹ ਤਿੰਨ ਕੁ ਪੀਸ, ਆਪ ਹੀ ਤੁਸੀਂ ਦੇਖ ਸਕਦੇ ਆ। ਵਧੀਆ ਚੌਰਸ ਪੀਸ ਸੇਵੀਆਂ ਬਣ ਕੇ ਤਿਆਰ ਹੋ ਜਾਣਗੀਆਂ ਘਰ ਵਿੱਚ, ਵਧੀਆ ਦੇਸੀ ਤਰੀਕੇ ਨਾਲ ਬਣਾਈਆਂ ਹੋਈਆਂ ਘਰ ਦੀਆਂ ਸੇਵੀਆਂ। ਹਾਂਜੀ, ਹੁਣ ਆਪਾਂ ਪੀਲੇ ਰੰਗ ਦੀਆਂ ਸੇਵੀਆਂ ਇਸ ਤਰ੍ਹਾਂ ਵੱਟ ਕੇ ਰੱਖ ਲਈਆਂ। ਹਾਂਜੀ, ਇੱਧਰ ਆਪਾਂ ਧੁੱਪੇ ਹੁਣ ਮੰਜਾ ਰੱਖਤਾ ਸੀ ਇਸ ਤਰ੍ਹਾਂ ਟੇਢਾ ਕਰਕੇ, ਤੇ ਇਹਦੇ ਨਾਲ ਆਪਾਂ ਦੋ ਹੁਣ ਰੱਸੀਆਂ ਬੰਨ੍ਹਤੀਆਂ ਹੈਗੀਆਂ। ਆਪਾਂ ਰੱਸੀਆਂ ਦੇ ਉੱਪਰ ਇਸ ਤਰ੍ਹਾਂ ਆਪਾਂ ਸੇਵੀਆਂ ਨੂੰ ਪਾ ਦਾਂਗੇ ਇਸ ਤਰ੍ਹਾਂ ਕਰਕੇ। ਜਦੋਂ ਇਹ ਸੁੱਕ ਗਈਆਂ ਆਪਣੇ ਆਪ ਹੀ ਇਹ ਅਲੱਗ ਹੋ ਜਾਣਗੀਆਂ। ਤੁਸੀਂ ਦੇਖ ਸਕਦੇ ਬਹੁਤ ਵਧੀਆ ਸੌਖਾ ਸੇਵੀਆਂ ਬਣਾਉਣ ਦਾ ਤੇ ਸੇਵੀਆਂ ਸੁਕਾਉਣ ਦਾ ਤਰੀਕਾ।
ਮੰਜੇ ਨੂੰ ਆਪਾਂ ਸਿੱਧਾ ਕਰਕੇ ਤੇ ਕੱਪੜਾ ਥੱਲੇ ਵਿਛਾ ਕੇ ਜਮਾਂ ਸਾਫ਼ ਮੰਜੇ ਦੇ ਉੱਪਰ, ਤੇ ਆਪਾਂ ਸੇਵੀਆਂ ਨੂੰ ਉਵੇਂ ਵੀ ਰੱਖ ਸਕਦੇ ਹਾਂ, ਤੇ ਪਰ ਇਸ ਤਰ੍ਹਾਂ ਵਧੀਆ ਸੁਕਾਈਆਂ ਜਾਂਦੀਆਂ ਸੇਵੀਆਂ, ਕਿਉਂਕਿ ਥੱਲੇ ਆਪਾਂ ਚਾਦਰ ਵਿਛਾਤੀ ਆ। ਜੇ ਸੇਵੀਆਂ ਹੁਣ ਟੁੱਟ ਕੇ ਸੁੱਕ ਕੇ ਥੱਲੇ ਵੀ ਡਿੱਗੀਆਂ ਤੇ ਕੱਪੜੇ ਦੇ ਉੱਪਰ ਹੀ ਡਿੱਗਣਗੀਆਂ, ਉਹਨਾਂ ਨੂੰ ਰੇਤਾ ਨਹੀਂ ਲੱਗੂਗਾ।
ਹੁਣ ਆਪਾਂ ਹੁਣ ਸੇਵੀਆਂ ਔਰੰਜ ਕਲਰ ਦੀਆਂ ਬਣਾਵਾਂਗੇ। ਆਪਾਂ ਇਸ ਤਰ੍ਹਾਂ ਹੁਣ ਕੰਨੀ ਲਾ ਦਾਂਗੇ ਰੋਟੀ ਤੋਂ। ਹੁਣ ਆਪਾਂ ਪਤਲੀਆਂ ਪਤਲੀਆਂ ਉਵੇਂ ਸੇਵੀਆਂ ਵੱਟ ਲਾਂਗੇ। ਹਾਂਜੀ, ਆਪਾਂ ਹੁਣ ਸਾਰੀਆਂ ਔਰੰਜ ਕਲਰ ਦੀਆਂ ਸੇਵੀਆਂ ਹੁਣ ਇਸ ਤਰ੍ਹਾਂ ਆਪਾਂ ਕਰਦ ਦੇ ਨਾਲ ਕੱਟ ਲਈਆਂ ਤੇ ਹੁਣ ਆਪਾਂ ਮੰਜੇ ਤੇ ਉਸੇ ਤਰ੍ਹਾਂ ਹੀ ਇਹਨੂੰ ਸੁਕਾਉਣ ਵਾਸਤੇ ਪਾ ਦਾਂਗੇ। ਹਾਂਜੀ, ਆਪਾਂ ਸਾਰੀਆਂ ਹੁਣ ਆਟੇ ਦੀਆਂ ਸੇਵੀਆਂ ਰੰਗ ਬਰੰਗੀਆਂ ਵੱਟ ਕੇ ਤਿਆਰ ਕਰ ਲਈਆਂ। ਹਾਂਜੀ, ਹੁਣ ਆਪਾਂ ਸਾਰੀਆਂ ਸੇਵੀਆਂ ਇਹ ਆਟੇ ਦੀਆਂ ਰੰਗ ਬਰੰਗੀਆਂ ਬਣਾ ਕੇ ਤਿਆਰ ਕਰ ਲਈਆਂ ਤੇ ਆਪਾਂ ਰੱਸੀ ਤੇ ਹੁਣ ਸੇਵੀਆਂ ਪਾਤੀਆਂ ਸੁਕਾਉਣ ਵਾਸਤੇ। ਜਦੋਂ ਇਹ ਸੁੱਕ ਗਈਆਂ ਸਾਰੀਆਂ ਸੇਵੀਆਂ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਣਾ ਕੇ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਸੇਵੀਆਂ ਬਣਦੀਆਂ, ਕਿੰਨੀਆਂ ਟੇਸਟੀ ਬਣਦੀਆਂ, ਤੇ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ।
ਹਾਂਜੀ, ਸੇਵੀਆਂ ਆਪਣੀਆਂ ਜਿਹੜੀਆਂ ਵੱਟ ਕੇ ਰੱਖੀਆਂ ਸੀਗੀਆਂ ਤੇ ਧੁੱਪੇ ਸੁਕਾਉਣ ਵਾਸਤੇ, ਤੇ ਬਿਲਕੁਲ ਉਹ ਸੁੱਕ ਕੇ ਤਿਆਰ ਹੋ ਗਈਆਂ। ਇਹਨਾਂ ਨੂੰ ਸੁਕਾਉਣ ਵਾਸਤੇ ਪੂਰਾ ਇੱਕ ਦਿਨ ਲੱਗ ਗਿਆ ਤੇ ਕਿੰਨੀਆਂ ਵਧੀਆ ਜਿਹੜੀਆਂ ਆਪਣੀਆਂ ਇਹ ਸੇਵੀਆਂ ਬਣੀਆਂ, ਨਵੇਂ ਤਰੀਕੇ ਨਾਲ ਸੇਵੀਆਂ, ਥੋੜ੍ਹੀਆਂ ਜਿਹੀਆਂ ਮੋਟੀਆਂ ਪਰ ਫਿਰ ਵੀ ਬਹੁਤ ਵਧੀਆ ਜਿਹੜੀਆਂ ਆਪਣੀਆਂ ਇਹ ਸੇਵੀਆਂ ਬਣ ਕੇ ਤਿਆਰ ਹੋਈਆਂ। ਤੇ ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ ਵੀ। ਇੰਨੀਆਂ ਕੁ ਸੇਵੀਆਂ ਆਪਾਂ ਬਣਾ ਕੇ ਤਿਆਰ ਕਰਾਂਗੇ, ਬਾਕੀ ਸੇਵੀਆਂ ਆਪਾਂ ਰੱਖ ਦਾਂਗੇ। ਇਹਨਾਂ ਨੂੰ ਸਟੋਰ ਕਰਕੇ ਜਦੋਂ ਵੀ ਆਪਣਾ ਮਨ ਕਰਦਾ ਗਾ ਸੇਵੀਆਂ ਆਪਾਂ ਬਣਾ ਕੇ ਖਾ ਸਕਦੇ ਹਾਂ। ਹਾਂਜੀ, ਸੇਵੀਆਂ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ ਪਾਣੀ ਪਾ ਦਾਂਗੇ। ਇੱਕ ਵਾਰੀ ਆਪਾਂ ਪੌਣਾ ਕੁ ਕੌਲਾ ਪਾਣੀ ਦਾ ਪਾਇਆਗਾ। ਤੇ ਸੇਵੀਆਂ ਵੀ ਆਪਾਂ ਬਹੁਤ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਕਿ ਜਲਦੀ ਬਣਨ। ਦੋ ਚਮਚ ਆਪਾਂ ਪਾ ਦਾਂਗੇ ਦੇਸੀ ਘਿਓ।
ਹਾਂਜੀ, ਪਾਣੀ ਤੇ ਘਿਓ ਚੰਗੀ ਤਰ੍ਹਾਂ ਗਰਮ ਹੋ ਗਏ ਤੇ ਹੁਣ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ ਸੇਵੀਆਂ। ਸੇਵੀਆਂ ਨੂੰ ਆਪਾਂ ਪਾਣੀ ਦੇ ਵਿੱਚ ਹੁਣ ਮਿਕਸ ਕਰ ਦਾਂਗੇ। ਬਸ ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਬਾਕੀ ਸਿਰਫ ਜਿੰਨੀਆਂ ਕੁ ਆਪਾਂ ਸੇਵੀਆਂ ਬਣਾਉਣੀਆਂ ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਲੈਣਾ ਗਾ। ਮੈਂ ਜਿੰਨੀਆਂ ਕੁ ਸੇਵੀਆਂ ਹੁਣ ਬਣਾਈਆਂ ਉਸੇ ਹਿਸਾਬ ਨਾਲ ਮੈਂ ਪਾਣੀ ਪਾਇਆ ਗਾ। ਤੇ ਹੁਣ ਆਪਾਂ ਗੈਸ ਰੱਖਾਂਗੇ ਮੀਡੀਅਮ ਜੇ, ਮੀਡੀਅਮ ਗੈਸ ਤੇ ਆਪਾਂ ਪਕਾਵਾਂਗੇ। ਹਾਂਜੀ, ਪਾਣੀ ਨੂੰ ਉਬਾਲ ਆ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਸੇਵੀਆਂ ਆਪਣੀਆਂ ਵਧੀਆ ਬਣੀ ਜਾਂਦੀਆਂ ਗਾ। ਇੱਕ ਦੋ ਉਬਾਲ ਆਪਾਂ ਹੋਰ ਦਵਾਵਾਂਗੇ ਤੇ ਪਾਣੀ ਆਪਾਂ ਥੋੜ੍ਹਾ ਜਿਹਾ ਸੁਕਾ ਲਾਂਗੇ। ਜਦੋਂ ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਹੋਰ ਸਮਾਨ ਪਾਵਾਂਗੇ। ਹਾਂਜੀ, ਪਾਣੀ ਆਪਾਂ ਸੇਵੀਆਂ ਦਾ ਹੁਣ ਬਿਲਕੁਲ ਸੁਕਾ ਤਾ ਹੈਗਾ ਤੇ ਅੱਧ ਕੱਚੀਆਂ ਜਿਹੀਆਂ ਇਹ ਸੇਵੀਆਂ, ਥੋੜ੍ਹੀਆਂ ਜਿਹੀਆਂ ਬਸ ਇਹ ਕੱਚੀਆਂ ਰਹਿ ਗਈਆਂ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਦੁੱਧ, ਤੇ ਦੁੱਧ ਦੇ ਵਿੱਚ ਹੁਣ ਚੰਗੀ ਤਰ੍ਹਾਂ ਪੂਰੀਆਂ ਹੀ ਪੱਕ ਜਾਣਗੀਆਂ। ਇੱਕ ਗਵੜੀ ਆਪਾਂ ਵੱਡੀ ਦੁੱਧ ਦੀ ਪਾਈ ਆ। ਹੁਣ ਆਪਾਂ ਪਾ ਦਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ ਕੱਟੇ ਹੋਏ। ਮੇਰੇ ਕੋਲੇ ਥੋੜ੍ਹੇ ਜਿਹੇ ਬਦਾਮ ਆ ਤੇ ਥੋੜ੍ਹੀਆਂ ਜਿਹੀਆਂ ਮੇਰੇ ਕੋਲੇ ਹੈਗੀਆਂ ਦਾਖਾਂ, ਇਹ ਵੀ ਆਪਾਂ ਹੁਣ ਨਾਲ ਹੀ ਐਡ ਕਰ ਦਾਂਗੇ। ਹਾਂਜੀ, ਸੇਵੀਆਂ ਨੂੰ ਹੁਣ ਆਪਾਂ ਦੁੱਧ ਦੇ ਵਿੱਚ ਰਿੰਨ ਲਿਆ ਗਾ ਤੇ ਵਧੀਆ ਦੋ ਤਿੰਨ ਉਬਾਲ ਵੀ ਆ ਗਏ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਖੰਡ, ਜਾਣੀ ਕਿ ਚੀਨੀ। ਖੰਡ ਆਪਾਂ ਉਸੇ ਹਿਸਾਬ ਨਾਲ ਪਾਉਣੀ ਜਿਸ ਹਿਸਾਬ ਨਾਲ ਆਪਾਂ ਮਿੱਠਾ ਖਾਂਦੇ ਆ। ਮੈਂ ਇੱਕ ਬਾਟੀ ਖੰਡ ਦੀ ਪਾਈ ਆ, ਛੋਟੀ ਬਾਟੀ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਹੁਣ ਖੰਡ ਨੂੰ ਮਿਕਸ ਕਰ ਦਾਂਗੇ ਸੇਵੀਆਂ ਦੇ ਵਿੱਚ। ਤੇ ਹੁਣ ਆਪਾਂ ਚੰਗੀ ਤਰ੍ਹਾਂ ਕਾੜ੍ਹੀ ਜਾਵਾਂਗੇ ਦੁੱਧ ਦੇ ਵਿੱਚ ਸੇਵੀਆਂ ਨੂੰ ਕਿ ਸੇਵੀਆਂ ਆਪਣੀਆਂ ਵਧੀਆ ਤੇ ਟੇਸਟੀ ਬਣ ਜਾਣ। ਰੰਗ ਬਰੰਗੀਆਂ ਸੇਵੀਆਂ ਕਿੰਨੀਆਂ ਵਧੀਆ ਲੱਗਦੀਆਂ। ਹਾਂਜੀ, ਸੇਵੀਆਂ ਨੂੰ ਆਪਾਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਰਿੰਨ ਲਿਆ ਤੇ ਸੇਵੀਆਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਜਿਹੜੀਆਂ ਇਹ ਸੇਵੀਆਂ ਬਣੀਆਂ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸੇਵੀਆਂ ਨੂੰ ਆਪਾਂ ਹੁਣ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਸੇਵੀਆਂ ਦੇ ਉੱਪਰ ਆਪਾਂ ਥੋੜ੍ਹੇ ਜਿਹੇ ਕੱਟੇ ਹੋਏ ਡਰਾਈ ਫਰੂਟ ਪਾ ਦਾਂਗੇ, ਸਜਾਵਟ 'ਚ ਵੀ ਵਧੀਆ ਲੱਗਣਗੇ। ਤੇ ਹਾਂਜੀ, ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਵੱਟ ਕੇ ਸੇਵੀਆਂ ਤੇ ਬਣਾ ਕੇ ਦੇਖੋ, ਬੜੀਆਂ ਟੇਸਟੀ ਬਣਦੀਆਂ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦ ਪਹੁੰਚ ਸਕੇ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।